ਹਾਂ, ਰੋਹਿਤ ਭਾਰਦਵਾਜ। ਜਿੱਥੇ ਪੂਰੇ ਪੰਜਾਬ ਦੇ ਵਿੱਚ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੱਲ੍ਹ ਤੋਂ ਧਰਨਾ ਦਿੱਤਾ ਜਾ ਰਿਹਾ ਹੈ, ਉਸ ਦੇ ਚੱਲਦਿਆਂ ਹੀ ਅੱਜ ਕਲਾਨੌਰ ਦਾਣਾ ਮੰਡੀ ਵਿੱਚ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਧਰਨਾ ਦੇ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਆਪਣੀਆਂ ਮੰਗਾਂ ਮੰਗਾਉਣ 'ਚ ਲੱਗੇ ਹੋਏ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਲਦੀ ਲੈ ਕੇ ਆ, ਜਲਦੀ ਫਟਾਫਟ।
ਉਹ ਸਾਹਮਣੇ ਵੇਖ ਕੇ ਇੱਕ ਵਾਰੀ ਬਾਹਰ ਫੋਟੋ ਖਿੱਚ ਲਈ, ਬਾਹਰ ਨਾਰੇ ਲਾ ਲਓ।
ਚਲੋ ਲਾਓ।
ਹਾਂ ਜੀ।
ਕਸ਼ਮੀਰਾ ਮਸੀਹ।
ਕਿੱਥੇ ਖੜੇ ਹੋ?
ਕਲਾਨੌਰ ਦੀ ਮੰਡੀ।
ਕੀ ਮਸਲਾ?
ਮਸਲਾ ਇਹ ਹੈ ਜੀ, 2-3 ਦਿਨ ਹੋ ਗਏ ਕੰਮ ਬੰਦ ਆ। ਕੰਮ ਚੱਲਿਆ, ਲੇਬਰ ਵੀ ਬਹੁਤ ਤੰਗ ਹੈ ਜੀ। ਤੇ ਜੇ ਲੇਬਰ ਬੋਲਣ ਡਈ ਆ ਵੀ ਜੇ ਨਹੀਂ ਕੰਮ ਚੱਲਿਆ ਤਾਂ ਅਸੀਂ ਬਿਹਾਰ ਚੱਲ ਜਾਵਾਂਗੇ ਵਾਪਸ।
ਜਾ ਰਹੀ ਹੈ ਅੱਜ ਕਿਸ ਦਾ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ 1 ਅਕਤੂਬਰ ਤੋਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਵੇਂ ਹੜਤਾਲਾਂ ਚੱਲ ਰਹੀਆਂ, ਉਸ ਦੇ ਤਹਿਤ ਹੀ ਅੱਜ ਮੰਡੀ ਕਲਾਨੌਰ ਦੇ ਵਿੱਚ ਵੀ ਸੰਪੂਰਨ ਬੰਦ ਰੱਖ ਕੇ ਐਸੋਸੀਏਸ਼ਨ ਦਾ ਸਹਿਯੋਗ ਕੀਤਾ ਜਾ ਰਿਹਾ। ਤੁਸੀਂ ਜਾਣਦੇ ਹੋ ਕਿ ਲੰਬੇ ਸਮੇਂ ਦੇ ਆੜ੍ਹਤੀਆਂ ਨੂੰ ਜਿਹੜੀ ਆ ਦਬਾਇਆ ਜਾ ਰਿਹਾ ਸੈਂਟਰ ਸਰਕਾਰ ਵੱਲੋਂ, ਜਿਵੇਂ ਕਿਸਾਨਾਂ ਨੂੰ ਦਬਾਇਆ ਜਾ ਰਿਹਾ, ਉਵੇਂ ਹੀ ਆੜ੍ਹਤੀਆਂ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਤਹਿਤ ਸਾਡੀ ਜਿਹੜੀ ਕਮਿਸ਼ਨ ਆ, ਉਹਨੂੰ ਘਟਾ ਕੇ, 2.5% ਤੋਂ ਘਟਾ ਕੇ ਤੇ 45 ਰੁਪਈਏ ਤੇ 88 ਪੈਸੇ ਕੀਤਾ ਗਿਆ, ਜੋ ਕਿ ਇੱਕ ਫਿਕਸ ਕਰ ਦਿੱਤੀ ਗਈ ਆ। ਦੇਖੋ ਜੀ, 45 ਰੁਪਈਏ 88 ਪੈਸੇ ਦੇ ਵਿੱਚ ਜਿਵੇਂ ਕਿਸਾਨ ਦੀ ਫਸਲ ਦਾ ਰੇਟ ਹਰ ਸਾਲ ਵੱਧ ਰਿਹਾ, ਲੇਕਿਨ ਸਾਡੀ ਜਿਹੜੀ ਦਾਮੀ ਆ, ਉਹ ਵਧਣ ਦੀ ਬਜਾਏ ਫਿਕਸ ਕਰ ਦਿੱਤੀ ਗਈ ਹੈ ਕਿ ਤੁਹਾਨੂੰ 45 ਰੁਪਈਏ 88 ਪੈਸੇ ਹੀ ਮਿਲੇਗੀ। ਉਸ ਦੇ ਵਿੱਚ 45 ਰੁਪਈਏ 88 ਪੈਸੇ ਦੇ ਵਿੱਚੋਂ ਦੇਖੋ, ਅਸੀਂ ਆਪਣੇ ਮੁਨੀਮਾਂ ਨੂੰ ਤਨਖਾਹਾਂ ਵੀ ਦੇਣੀਆਂ, ਹੋਰ ਵੀ ਸਾਡੇ ਖਰਚੇ ਨੇ, TDS ਕੱਟਿਆ ਜਾਂਦਾ, ਆਪਣਾ ਰਿਪੇਅਰਾਂ ਦੇ ਖਰਚੇ ਨੇ, ਬਹੁਤ ਸਾਰੇ ਸਾਡੇ ਖਰਚੇ ਨੇ। ਤੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਕਮਿਸ਼ਨ ਆ, ਉਹ 2.5% ਕੀਤੀ ਜਾਵੇ।
ਇਹ ਤੁਹਾਡਾ ਧਰਨਾ ਕਦੋਂ ਤੱਕ ਚੱਲੇਗਾ?
ਇਹ ਸਾਡਾ ਜਿਹੜਾ ਜੀ ਐਜੀਟੇਸ਼ਨ ਆ, ਇਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਇਹਨੂੰ ਜਾਰੀ ਰੱਖਾਂਗੇ। ਦੂਸਰੀ ਗੱਲ, ਜੋ ਸਾਡੀ ਪੰਜਾਬ ਲੈਵਲ ਦੀ ਕਾਲ ਸਾਡੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਕਾਲੜਾ ਜੀ ਦਾ ਹੋਵੇਗਾ, ਅਸੀਂ ਉਸ ਦੇ ਤਹਿਤ ਹੀ ਅਗਲਾ ਫੈਸਲਾ ਲਿਆ ਜਾਵੇਗਾ ਜੀ।
ਲੈ ਜਾਣਗੇ ਜਾਂ ਬੰਦ ਆ?
ਨਹੀਂ ਜੀ, ਮੁਕੰਮਲ ਬੰਦ ਰਹੇਗੀ ਸਾਡੀ ਮੰਡੀ ਜਿਹੜੀ ਆ, ਮੁਕੰਮਲ ਬੰਦ ਰਹੇਗੀ। ਨਾ ਅਸੀਂ ਕਿਸੇ ਦਾ ਕੰਡਾ ਲਾਵਾਂਗੇ, ਨਾ ਕਿਸੇ ਦਾ ਪੱਖਾ ਲਾਵਾਂਗੇ ਤੇ ਨਾ ਹੀ ਕਿਸੇ ਦਾ ਮਾਲ ਮੰਡੀ ਵਿੱਚ ਉਤਾਰਾਂਗੇ। ਅਸੀਂ ਸਮੂਹ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਮੰਡੀ ਦੇ ਵਿੱਚ ਫਸਲ ਨਾ ਲੈ ਕੇ ਆਓ, ਕਿਉਂਕਿ ਮੰਡੀ ਦੇ ਵਿੱਚ ਕੋਈ ਵੀ ਹੱਲੇ ਅਸੀਂ ਫਸਲ ਨਹੀਂ ਤੋਲਣ ਵਾਸਤੇ ਤੋਲਣ ਅਸੀਂ ਨਹੀਂ ਫਸਲ ਤੋਲ ਸਕਦੇ, ਕਿਉਂਕਿ ਸਾਡੀ ਐਸੋਸੀਏਸ਼ਨ ਦੀ ਕਾਲ ਆ ਕਿ ਦੇਖੋ ਜੀ, ਲੇਬਰਾਂ ਜਿਹੜੀਆਂ ਵਾ ਯੂਪੀ ਬਿਹਾਰ ਤੋਂ ਆਈਆਂ ਨੇ, ਇਹ ਵੀ ਵਿਹਲੀਆਂ ਬੈਠੀਆਂ ਨੇ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਸਾਡਾ ਹੱਲ ਕੀਤਾ ਜਾਵੇ।
ਦਲਵੀਰ ਸਿੰਘ।
ਕੀ ਸਮੱਸਿਆ ਤੁਹਾਨੂੰ ਆਈ ਇੱਥੇ ਮੰਡੀ 'ਚ?
ਅਸੀਂ ਜੀ 3 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਸਾਡੇ ਦਾਣੇ ਖਰਾਬ ਹੋਣ ਡਏ, ਨਾ ਕੋਈ ਪੱਖਾ ਲੱਗਾ, ਨਾ ਕੋਈ ਤੋਲਣ ਡਏ ਨੇ, ਤੇ ਸਾਨੂੰ ਬਹੁਤ ਦਿੱਕਤ ਹੈ ਇਸ ਗੱਲ ਦੀ।
ਕੀ ਕਹਿੰਦੇ ਪਏ ਆੜ੍ਹਤੀ ਤੁਹਾਨੂੰ?
ਆੜ੍ਹਤੀ ਕਹਿੰਦੇ ਵੀ ਨਹੀਂ ਤੋਲਾਂਗੇ ਅਸੀਂ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਅਸੀਂ ਦਾਣੇ ਨਹੀਂ ਤੋਲਾਂਗੇ।
ਕੀ ਤੁਸੀਂ ਸਰਕਾਰ ਕੋਲ ਅਪੀਲ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਛੇਤੀ ਤੋਂ ਛੇਤੀ ਮਸਲਾ ਹੱਲ ਹੋਵੇ ਤੇ ਮਾਲ ਤੋਲਣ ਜੀ। ਹਾਂਜੀ।
India Crime News, जुल्म के खिलाफ जंग। आप देख रहे हैं India Crime News.